ਖੇਤਾਂ 'ਚ ਪਲਟਿਆ 10 ਟਾਇਰਾ ਟਰਾਲਾ, ਲੋਕਾਂ ਨੂੰ ਪਈਆਂ ਭਾਜੜਾਂ। ਇੱਕ ਨੇ ਮੌਕੇ ਤੇ ਛੱਡੇ ਸਾਹ, ਦੋ ਜ਼ਖਮੀ। ਹਾਦਸੇ ਨਾਲ ਕੰਬਿਆ ਪੂਰਾ ਇਲਾਕਾ। ਜੀ ਹਾਂ, ਇਹ ਖੇਤਾਂ ਦੀਆਂ ਤਸਵੀਰਾਂ ਜਿਸ ਦੇ ਵਿੱਚ ਤੁਹਾਨੂੰ ਵੱਡੀ ਗਿਣਤੀ ਦੇ ਵਿੱਚ ਅਨਾਜ ਨਾਲ ਭਰੀਆਂ ਹੋਈਆਂ ਬੋਰੀਆਂ ਨਜ਼ਰ ਆ ਰਹੀਆਂ ਹੋਣਗੀਆਂ ਤੇ ਉੱਥੇ ਹੀ ਦੂਜੇ ਪਾਸੇ ਤੁਹਾਨੂੰ ਇੱਕ ਟਰੱਕ ਵੀ ਨਜ਼ਰ ਆ ਰਿਹਾ ਹੋਵੇਗਾ। ਜੀ ਹਾਂ, ਦਰਅਸਲ ਇਸੇ ਟਰੱਕ ਦੇ ਵਿੱਚ ਇਹ ਬੋਰੀਆਂ ਭਰੀਆਂ ਹੋਈਆਂ ਸੀ ਜੋ ਕਿ ਇੱਥੇ ਖੇਤਾਂ ਦੇ ਵਿੱਚ ਪਲਟ ਗਿਆ। ਦੱਸਿਆ ਜਾ ਰਿਹਾ ਹੈ ਕਿ ਅਨਾਜ ਮੰਡੀਆਂ ਵਿੱਚੋਂ ਲੋਡਿੰਗ ਹੋ ਕੇ ਟਰੱਕ ਨਜ਼ਦੀਕੀ ਬਣੇ ਸੈਲੋ ਗੋਦਾਮ ਦੇ ਵਿੱਚ ਅਨਲੋਡਿੰਗ ਹੋਣ ਲਈ ਜਾ ਰਹੇ ਸੀ, ਜਿਸ ਵੇਲੇ ਇਹ ਸਾਰਾ ਘਟਨਾਕ੍ਰਮ ਵਾਪਰਿਆ। ਵੀਡੀਓ 'ਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਟਰੱਕ ਪਲਟਿਆ ਹੋਇਆ ਤੇ ਉਸ ਨੂੰ ਸਿੱਧਾ ਕਰਨ ਦੇ ਲਈ ਕ੍ਰੇਨ ਦੀ ਮਦਦ ਲਈ ਜਾ ਰਹੀ ਹੈ। ਉੱਥੇ ਹੀ ਇਸ ਹਾਦਸੇ ਤੋਂ ਬਾਅਦ ਖੇਤਾਂ ਦੇ ਵਿੱਚ ਲੋਕਾਂ ਦਾ ਇਕੱਠ ਹੋ ਗਿਆ ਤੇ ਇਸ ਹਾਦਸੇ ਦੇ ਵਿੱਚ ਮੰਦਭਾਗੀ ਖਬਰ ਇਹ ਹੈ ਕਿ ਇੱਕ ਵਿਅਕਤੀ ਦੀ ਮੌਕੇ ਤੇ ਮੌਤ ਹੋ ਗਈ ਹੈ, ਜਦਕਿ ਦੋ ਜ਼ਖਮੀ ਨੇ।
ਦੇਖੋ ਜੀ, ਅਨਲੋਡਿੰਗ ਦਾ ਕੰਮ ਚੱਲ ਰਿਹਾ। ਹਾਦਸਾ ਇਹ ਵਾਪਰਿਆ ਵੀ ਇਹ ਗੱਡੀ ਲਾਈਨਾਂ 'ਚ ਲੱਗੀ ਹੋਈ ਸੀ ਤੇ ਮਗਰ ਖੜੀ ਸੀ। ਜਦੋਂ ਇਹਦੀ ਵਾਰੀ ਆਈ ਤੇ ਇੱਕ ਵੀਰ ਨੇ ਆ ਕੇ ਕਿਹਾ ਵੀ ਭਾਈ ਤੁਹਾਡੀ ਵਾਰੀ ਆ ਗਈ, ਜਾਓ ਤੋਰੋ। ਉੱਥੋਂ ਗੱਡੀ ਤੋਰੀ ਹੈ, ਦੂਜੀ ਸਾਈਡ ਆ ਕੇ ਤਾਰਤੀ ਗੱਡੀ। ਰੱਬ ਨੂੰ ਪਤਾ ਹੈ ਕਿਵੇਂ ਉਤਰੀ ਹੈ, ਕੀ ਕਾਰਨ ਹੋਇਆ ਹੈ। ਗੱਡੀ ਉਤਰਨ ਕਰਕੇ ਗੱਡੀ ਪਲਟ ਗਈ ਜੀ। ਵਾਹਨ ਥੱਲੇ ਨੀਵਾਂ ਸੀਗਾ, ਮੰਨ ਕੇ ਸਿੰਗਲ ਲਾਈਨ ਕਰਕੇ ਅਸੀਂ ਤਾਂ ਇਹਨੂੰ ਚਲਾ ਰਹੇ ਹਾਂ। ਕਾਫੀ ਟ੍ਰੈਫਿਕ ਦੀ ਵੀ ਸਮੱਸਿਆ ਤੇ ਹੋਰ ਕਾਫੀ ਸਮੱਸਿਆ ਵੀ ਇਹਦੇ ਵਿੱਚ ਆ ਰਹੀਆਂ। ਇਹ ਗੱਡੀ ਥੱਲੇ ਉਤਰਨ ਕਾਰਨ ਗੱਡੀ ਉਹਨਾਂ ਦੇ ਉੱਪਰ ਪਲਟ ਗਈ। ਗੱਟਿਆਂ ਦਾ ਵਜ਼ਨ ਜ਼ਿਆਦਾ ਹੋਣ ਕਾਰਨ ਇਸ ਵਿਚਾਰੇ ਦੀ ਡੈਥ ਹੋ ਗਈ ਤੇ ਇਸ ਦੇ ਨਾਲ ਦੇ ਦੋ ਜਿਹੜੇ ਸਾਥੀ ਸੀ ਉਹ ਛਾਲਾਂ ਮਾਰ ਗਏ। ਹਾਂ, ਵਾਪਰ ਸਕਦਾ ਜੀ। ਇਹਦੇ ਲਈ ਸਿੱਧਾ FCI ਤੇ ਸੈਂਟਰ ਸਰਕਾਰ ਜ਼ਿੰਮੇਵਾਰ ਹੈ ਜੀ, ਜੋ ਖੱਜਲ ਖਰਾਬ ਲੋਕਾਂ ਨੂੰ, ਜਿਹੜਾ ਸੀਜ਼ਨ 15 ਦਿਨਾਂ ਦਾ ਸੀ ਅੱਜ ਉਹ 40 ਦਿਨਾਂ ਦਾ ਤਾਂ ਹੋ ਗਿਆ ਤੇ ਲਗਭਗ 40 ਦਿਨਾਂ ਦੇ ਕਰੀਬ ਹੀ ਹੋਰ ਸੀਜ਼ਨ ਤੇ ਲੱਗਣੇ ਜੀ।
ਕਿਸ ਤਰ੍ਹਾਂ ਦਾ ਮੈਸੇਜ ਦੋਗੇ ਵੀ ਤਾਂ ਜੋ ਇਸ ਤਰ੍ਹਾਂ ਦੇ ਜਿਹੜੇ ਟਰੱਕ ਵੀ ਵਾਲੇ ਵੀ ਆਪਦੀ ਜਿਹੜੀ ਹੈਗੀ ਆ ਇਹਤਿਆਤ ਵਰਤਣ, ਜਿਹੜਾ ਹੈਗਾ ਦੂਸਰੇ ਪਾਸੇ ਪ੍ਰਸ਼ਾਸਨ ਵੀ ਇਸ ਪਾਸੇ ਸਹਿਯੋਗ ਦੇਵੇ?
ਸਰ, ਇਸੇ ਪਾਸੇ ਜੇਕਰ ਮੰਨ ਕੇ ਚਲੋ FCI ਸਾਡਾ ਸਾਥ ਦੇਵੇ, ਜਿਵੇਂ ਉਹਨਾਂ ਦੀ ਲੋਡਿੰਗ ਦਾ ਲੱਖ ਗੱਟੇ ਦਾ ਡੇਲੀ ਉਹਨਾਂ ਨੇ ਲੋਡ ਅਨਲੋਡਿੰਗ ਕਰਨੀ ਹੈ, ਲੇਕਿਨ ਉਹ 23 ਤੋਂ 25,000, ਅਖੀਰ 30,000 ਲੋਡ ਕਰ ਅਨਲੋਡਿੰਗ ਕਰਦੇ ਹੈ, ਜਿਹਦੇ ਨਾਲ ਦਿੱਕਤ ਆ ਰਹੀਆਂ। 400-400 ਗੱਡੀ ਜਿਹੜੀ ਲਾਈਨਾਂ 'ਚ ਖੜੀ ਹੈ।
ਉੱਥੇ ਹੀ ਦੂਜੇ ਪਾਸੇ ਇਸ ਹਾਦਸੇ ਦੀ ਸੂਚਨਾ ਮਿਲਣ ਦੇ ਉੱਪਰ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਤੇ ਉਹਨਾਂ ਦੱਸਿਆ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਇੱਥੇ ਇੱਕ ਗੱਡੀ ਟਰੱਕ ਸੀਗਾ 10 ਟਾਇਰਾ, ਉਹ ਪਲਟ ਗਿਆ, ਜਿਹਦੇ ਵਿੱਚ ਇੱਕ ਨੌਜਵਾਨ ਗੁਰਪ੍ਰੀਤ ਸਿੰਘ ਉਰਫ ਪੀਤਾ, ਦੀ ਡੈਥ ਹੋ ਗਈ ਤੇ ਦੋ ਜਣੇ ਜਿਹੜੇ ਨਾਲ ਦੇ ਸੀ ਉਹ ਠੀਕ ਹੈ, ਉਹਨਾਂ ਦਾ ਬਚਾਅ ਹੋ ਗਿਆ। ਇਹ ਤਾਂ ਜੀ ਜਿਹੜੇ ਉਹਨਾਂ ਦੇ ਨਾਲ ਵਾਲੇ ਹੈਗੇ ਆ, ਉਹਨਾਂ ਨੂੰ ਮਿਲ ਕੇ ਉਹਨਾਂ ਦੀ ਸਟੇਟਮੈਂਟ ਲੈ ਕੇ ਤੇ ਪਰਿਵਾਰ ਦੀ ਸਟੇਟਮੈਂਟ ਲੈ ਕੇ ਅੱਗੇ ਜਿਹੜੀ ਬਣਦੀ ਉਹ ਕਾਰਵਾਈ ਕਰਾਂਗੇ ਜੀ। ਨਹੀਂ ਜੀ, ਲਿਫਟਿੰਗ ਦਾ ਹੈਗਾ ਜੀ, ਉਹ ਕਰ ਰਹੇ ਆ ਜੀ ਪ੍ਰੋਪਰ ਆਪਦਾ ਜੋ ਕੰਮ ਜਿਵੇਂ ਚੱਲ ਰਿਹਾ ਜੀ, ਤੇਜ਼ੀ ਦੇ ਨਾਲ ਕਰਵਾ ਰਹੇ ਹਾਂ।
ਦੱਸਦੀ ਕਿ ਇਹ ਭਿਆਨਕ ਹਾਦਸਾ ਪੰਜਾਬ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਮਲੋਟ ਦੇ ਨਜ਼ਦੀਕੀ ਪਿੰਡ ਦਾਨੇਵਾਲਾ ਵਿਖੇ ਸੈਲੋ ਅਨਾਜ ਗੋਦਾਮ ਵਿੱਚ ਅਨਲੋਡਿੰਗ ਵਾਸਤੇ ਜਾ ਰਿਹਾ ਇਹ ਟਰੱਕ ਪਲਟਿਆ। ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਇਸ ਹਾਦਸੇ ਦੇ ਪਿੱਛੇ ਕੀ ਕੁਝ ਕਾਰਨ ਨੇ, ਇਹ ਤਾਂ ਪੁਲਿਸ ਦੀ ਜਾਂਚ ਪੜਤਾਲ ਤੋਂ ਬਾਅਦ ਹੀ ਨਿਕਲ ਕੇ ਸਾਹਮਣੇ ਆਏਗਾ। Bureau report, Jagbani TV.